ਸੈਂਟਰ ਸਰਕਾਰ ਵੱਲੋਂ ਦੋ ਪੁਲ ਬੇਸਿਕਲੀ ਹੁੰਦੇ ਆ, ਉਹ ਰੇਲਵੇ ਨੇ ਬਣਾਉਣੇ ਹੁੰਦੇ ਆ, ਉਹ ਜਿਹੜੇ ਰੇਲਵੇ ਲਾਈਨ ਦੇ ਉੱਤੇ ਆ। ਦੋ ਆਰਯੂਬੀ ਸੀਗੇ, ਇੱਕ ਆਰਓਬੀ ਸੀਗਾ। ਉਹਨਾਂ ਦੇ ਪੁਲ ਬਣਿਆਂ ਨੂੰ ਵੀ 1.5 ਸਾਲ ਹੋ ਗਿਆ। ਇਹ ਤਾਂ ਜਿਹੜੀਆਂ ਰੀਚਿਸ ਸੀਗੀਆਂ, ਉਹਨਾਂ ਨੂੰ ਜੋੜਨ ਵਾਲਾ ਕੰਮ ਹੈ, ਉਹ ਸਟੇਟ ਗਵਰਨਮੈਂਟ ਔਰ ਖਾਸ ਤੌਰ ਤੇ ਅਰਬਨ ਲੋਕਲ ਬਾਡੀਜ਼ ਕਰਦੀਆਂ ਨੇ। ਉਹਨਾਂ ਨੇ ਕਿਉਂ ਡਿਲੇ ਕਰਿਆ, ਕਿਸ ਕਰਕੇ ਡਿਲੇ ਕਰਿਆ, ਇਹ ਉਹ ਜ਼ਿਆਦਾ ਜਾਣਨਗੇ। ਟਾਈਮ ਲਿਮਿਟਸ ਔਰ ਮੀਟਿੰਗਸ 'ਚ ਬਿੱਟੂ ਜੀ ਰਿਵਿਊ ਕਰਦੇ ਰਹੇ ਆ ਪ੍ਰੋਜੈਕਟਾਂ ਨੂੰ, ਇਹਨਾਂ ਨੂੰ ਜ਼ਿਆਦਾ ਪਤਾ ਹੈ, ਤੁਹਾਨੂੰ ਦੱਸਦੇ ਆ। ਪਰ ਪਹਿਲਾ ਕੰਮ ਜਿੰਨਾ ਕੁ ਡਿਲੇ ਸੀ ਕੋਵਿਡ ਕਰਕੇ, ਉਹ ਵੀ ਗੈਪ ਕਵਰ ਕਰਿਆ ਸੀਗਾ 2000, ਜੇ ਕਹਿ ਲਈਏ ਜਨਵਰੀ 22 ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਤਾਂ ਜਿਹੜੀ ਆ time limit time to time extend ਹੁੰਦੀਆਂ ਗਈਆਂ, ਉਹ ਤੁਹਾਡੇ ਸਾਹਮਣੇ ਆ ਕਿਹੜੇ ਰੀਜ਼ਨਸ ਕਰਕੇ ਹੁੰਦੀਆਂ ਗਈਆਂ, ਫਾਈਨੈਂਸ਼ੀਅਲ ਰੀਜ਼ਨਸ ਕਰਕੇ ਹੁੰਦੀਆਂ ਗਈਆਂ, ਕੋਈ ਪੋਲੀਟੀਕਲ ਰੀਜ਼ਨਸ ਸੀਗੇ ਜਾਂ ਕੋਈ ਐਡਮਿਨਿਸਟ੍ਰੇਟਿਵ ਲੈਪਸਿਸ ਸੀਗੇ, ਇਹ ਸਰਕਾਰਾਂ ਦੱਸ ਸਕਦੀਆਂ।
ਦੇਖੋ, ਅਸੀਂ ਆ ਮੈਂ ਇੱਕ ਮਿੰਟ ਆਸ਼ੂ ਜੀ, ਆ ਸਾਡੀ ਜਿਹੜੀ ਹਰ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਡੇਟ ਦਿੱਤੀ ਜਾਂਦੀ ਹੈ ਤੇ ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਅਸੀਂ 18 ਸਤੰਬਰ 21 ਤੇ ਆਪਾਂ ਜਿਹੜੀ ਗੱਡੀਆਂ ਕੱਢੀਆਂ ਸੀ ਉਹ ਕਿਹੜੇ ਮਹੀਨੇ 'ਚ ਸੀ?
1 ਜਨਵਰੀ 2022 ਨੂੰ।
2022 ਨੂੰ ਅਸੀਂ, ਉਦੋਂ ਬਾਅਦ ਇਹਨਾਂ ਨੇ ਨਵੰਬਰ 22 ਲੈ ਲਈ ਤਰੀਕ, ਉਦੋਂ ਬਾਅਦ ਹੁਣ ਨਵੰਬਰ 23 ਵੀ ਲੰਘ ਗਈ।
ਸਿਰਫ 3 ਮਹੀਨੇ ਦਾ ਕੰਮ ਸੀ।
2 ਸਾਲ ਤਾਂ ਉੱਤੇ ਲੰਘ ਗਏ ਨਾ ਆਹ ਜਿਹੜੀਆਂ ਤਰੀਕਾਂ ਦਿੱਤੀਆਂ ਹੋਈਆਂ। ਤੇ ਉਹ ਲੰਘਣ ਤੋਂ ਬਾਅਦ ਅੱਜ ਵੀ ਹਜੇ ਇਹਨੂੰ ਬੰਦਾ ਲੱਭ ਰਿਹਾ ਉਦਘਾਟਨ ਕਰਨ ਨੂੰ ਵੀ ਆ ਜਾਣ ਕੇ ਮਾੜਾ ਮੋਟਾ ਕੰਮ ਜਿਹਾ ਖੜਾ ਕਰਕੇ ਅਸੀਂ ਡਿਜ਼ਾਈਨ ਚੇਂਜ ਕਰਨਾ ਸੀ ਜੀ। ਹੁਣ ਦੱਸੋ ਵੀ ਕਿਹੜਾ ਡਿਜ਼ਾਈਨ ਚੇਂਜ ਕੀਤਾ ਸੀ ਤੁਸੀਂ? ਇਹ ਇੰਨਾ ਨੁਕਸਾਨ ਲੋਕਾਂ ਦਾ ਕਿਉਂ ਕਰਾਇਆ? ਗੱਲ ਦੱਸਣ ਵਾਲੀ ਇਹ ਹੈ ਵੀ ਅੱਜ 2 ਸਾਲ ਹੋ ਚੱਲੇ, ਕਿਹੜਾ ਤੁਸੀਂ ਇਹ ਪ੍ਰੋਜੈਕਟ ਨੂੰ ਰੋਕ ਕੇ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਤੇ ਕਿੰਨੀ ਉਹਦੀ ਭਰਪਾਈ ਤੁਸੀਂ ਕਿਵੇਂ ਕਰੋਗੇ? ਇਹ ਸਵਾਲ ਜ਼ਰੂਰ ਇਹਨਾਂ ਨੂੰ ਪੁੱਛੋ ਵੀ ਕਿਉਂ ਇਹ ਪ੍ਰੋਜੈਕਟ ਅੱਗੇ ਦੋਨੋਂ ਜਿਹੜੇ ਸੀਗੇ ਰੇਲਵੇ ਦੇ, ਉਹ ਕੰਪਲੀਟ ਹੋਏ ਪਏ ਆ ਰੇਲਵੇ ਵੱਲੋਂ, ਤੁਸੀਂ ਇਹ ਕਿਉਂ ਰੋਕ ਕੇ ਰੱਖਿਆ? ਇਹ ਗੱਲ ਜ਼ਰੂਰ ਆਪਣੇ ਆਮ ਆਦਮੀ ਦੇ ਲੋਕਾਂ ਨੂੰ ਪੁੱਛਿਓ ਵੀ ਕਿਉਂ ਆਹ ਤਰੀਕਾਂ ਜਿਹੜੀਆਂ ਟੱਪੀਆਂ, ਨਕਸ਼ਾ ਤੁਸੀਂ ਜਿਹੜਾ ਚੇਂਜ ਕਰਨਾ ਸੀ ਫਿਰ ਤੁਹਾਤੋਂ ਕਿਉਂ ਨਹੀਂ ਹੋਇਆ ਤੇ ਚੇਂਜ ਕਿਹਦੇ ਖਾਤਰ ਕਰਨਾ ਸੀ, ਤੇ ਜੇ ਤੁਸੀਂ ਇੰਨਾ ਚਿਰ ਪ੍ਰੋਜੈਕਟ ਰੋਕ ਕੇ ਰੱਖਿਆ ਉਹਦੀ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਰੂਰ ਤੁਸੀਂ ਆਪਣੇ ਲੋਕਾਂ ਦੇ ਮੂਹਰੇ ਜ਼ਰੂਰ ਰੱਖਿਓ, ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਇੰਨਾ ਨੁਕਸਾਨ ਤੁਸੀਂ ਕਿਉਂ ਕਰਾਇਆ? ਤੇ ਆਉਣ ਵਾਲੇ ਦਿਨਾਂ 'ਚ ਹੋਰ ਪ੍ਰੋਜੈਕਟਾਂ ਤੇ ਵੀ ਜਾ ਕੇ ਜਿਹੜੇ ਸਾਰੇ ਸਾਡੇ ਸ਼ੁਰੂ ਕੀਤੇ ਸੀ, ਤੁਸੀਂ ਕਿਵੇਂ ਉਹ ਖਰਾਬ ਕਰ ਰਹੇ ਹੋ, ਕਿਵੇਂ ਤੁਸੀਂ ਡਿਲੇ ਕਰ ਰਹੇ ਹੋ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਹਾਲਾਤ ਅੱਜ ਬਣੇ ਕੀ ਹੋਏ ਆ ਉਰੇ ਲੁਧਿਆਣੇ ਦੇ।
ਬਿੱਟੂ ਜੀ, ਜਿੱਦਾਂ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਡਿਲੇ ਕਿਉਂ ਕੀਤੀ ਜਾ ਰਹੀ ਹੈ ਵਾਰ-ਵਾਰ ਜਿਹੜੀ?
ਹਾਂ, ਇਲੈਕਸ਼ਨ ਕਰਾਉਣ ਦੀ ਜਾਨ ਕਿੱਥੇ ਆ? ਇਲੈਕਸ਼ਨ ਕਰਾਉਣ ਨੂੰ 95 ਵਾਰਡ ਨੇ ਭਾਈ, ਉਹ ਸਿਰਫ ਆਪਣੇ ਕੋਲ ਮੋਹਰਾਂ ਰੱਖਣ ਲਈ। ਅੱਜ ਲੋਕ ਪਤਾ ਕਿੰਨਾ ਖੱਜਲ ਖੁਆਰ ਹੋ ਰਹੇ ਆ?
ਲੋਕ ਜਿਹੜੇ 95 ਵਾਰਡਾਂ 'ਚ ਜਿਨ੍ਹਾਂ ਨੇ ਕੌਂਸਲਰ ਤੋਂ ਮੋਹਰ ਲਵਾਉਣੀ ਹੁੰਦੀ ਆ ਕੋਈ ਵੀ, ਉਹ ਅੱਜ ਸਿਰਫ ਐਮਐਲਏ ਨੂੰ, ਕੋਈ ਹੋਰ ਤਾਂ ਕੋਈ ਇਹਨਾਂ ਦੇ ਪੱਲੇ ਹੈ ਨਹੀਂ, ਸਿਰਫ ਉਹ ਮੋਹਰ ਲਈ ਆ ਸਾਰਿਆਂ ਦੇ ਕੋਲ ਬੈਠੇ ਆ। ਉਹ ਕਿਸੇ ਦੀ ਵਿਆਹ ਦੀ ਜਿਹੜੀ ਆ, ਉਹ ਕਿਸੇ ਦਾ ਕੋਈ ਵੀ ਰਜਿਸਟ੍ਰੇਸ਼ਨ ਜਿਹੜੀ ਆ, ਉਹ ਬਰਥ ਸਰਟੀਫਿਕੇਟ ਜਾਂ ਹੋਰ ਕੋਈ ਵੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ 6 ਦੇ 6 ਐਮਐਲਏ ਜਿੰਨੇ ਵੀ ਜੁਆਇਨ ਕੀਤੇ ਸੀ, ਉਹ ਵੀ ਸਮਝਣ, ਆਪਣੇ ਆਪਣੇ ਘਰਾਂ 'ਚ ਵਾਪਸ ਮੁੜ ਆਉਣ। ਇਹਨਾਂ ਨੇ ਇਲੈਕਸ਼ਨ ਨਹੀਂ ਕਰਾਉਣੀ। ਮੈਂ ਔਨ ਰਿਕਾਰਡ ਤੁਹਾਨੂੰ ਕਹਿ ਰਿਹਾ ਵੀ ਕੋਈ ਇਲੈਕਸ਼ਨ ਆ ਜਿਹੜੀ ਉਹ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਹੋਣੀ ਨਹੀਂ, ਉਦੋਂ ਬਾਅਦ ਤਾਂ ਹੋਣੀ ਓ ਕੀ ਹੈ, ਜਦੋਂ ਟਾਈਮ ਹੀ 2 ਸਾਲ ਰਹਿ ਜਾਊਗਾ ਤੇ ਫਿਰ ਕਿਹੜਾ ਇਹਨਾਂ ਦਾ ਕਾਉਂਸਲਰ ਬਣੂਗਾ, ਮੈਨੂੰ ਦੱਸੋ, ਕਿਹੜਾ ਇਹਨਾਂ ਦਾ ਸਰਪੰਚ ਬਣੂਗਾ 2 ਸਾਲ ਲਈ? ਫਿਰ ਤਾਂ ਰੱਬ ਦੀ ਮਿਹਰ ਨਾਲ ਸਾਡੀ ਸਰਕਾਰ ਆਊ, ਉਹ ਸਾਡੇ ਅਸੀਂ ਬਣਾਵਾਂਗੇ ਇਹਨਾਂ ਦੇ ਕਹੇ ਤੇ। ਇਸ ਕਰਕੇ ਜਿੰਨੇ ਵੀ ਲੋਕ ਗਏ ਸੀ, ਉਹ ਵੀ ਵਿਚਾਰੇ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਆ। ਪਰ 6 ਦੇ 6 ਐਮਐਲਏ ਸਿਰਫ ਮੋਹਰ ਕਰਕੇ ਵੀ ਲੋਕ ਸਾਡੇ ਕੋਲ ਸਵੇਰੇ ਦਿਖਣ, ਕੋਈ ਚਾਰ ਆਉਣ ਤਾਂ ਸਹੀ, ਬਾਕੀ ਤਾਂ ਕੋਈ ਆਉਂਦੇ ਨਹੀਂ, ਕੋਈ ਨਾ ਕੋਈ ਪ੍ਰੋਜੈਕਟ ਹੈ ਇਹਨਾਂ ਦੇ ਪੱਲੇ, ਨਾ ਕੋਈ ਪੈਸਾ, ਸਿਰਫ ਉਹ ਕਾਉਂਸਲਰ ਵਾਲੀਆਂ ਮੋਹਰਾਂ ਲਈ ਬੈਠੇ ਆ। ਤੇ ਹੁਣ ਕਾਉਂਸਲਰ ਆਪ ਸਮਝ ਲੈਣ ਜਿਹੜੇ ਇਹਨਾਂ ਦੇ ਬਣਨ ਨੂੰ ਫਿਰਦੇ ਆ, ਇਹਨਾਂ ਵੱਲ ਗਏ ਸੀ ਇਹਨਾਂ ਦੇ ਜਿਹੜੇ ਵਲੰਟੀਅਰ, ਉਹ ਇਹਨਾਂ ਨੂੰ ਪੁੱਛਣ ਤਾਂ ਸਹੀ, ਉਹ ਆਪਣਾ ਹਾਲ ਤਾਂ ਪੁੱਛਣ ਵੀ ਭਾਈ ਤੁਹਾਨੂੰ ਕਿਉਂ ਨਹੀਂ ਇਹ ਬਣਾ ਰਹੇ, ਕਿਉਂਕਿ ਉਹਨਾਂ ਨੂੰ ਤਾਕਤ ਨਹੀਂ ਦੇਣਾ ਚਾਹੁੰਦੇ, ਆਪਣੇ ਕੋਲ ਰੱਖਣੀ ਚਾਹੁੰਦੇ ਆ। ਤੇ ਸ਼ਹਿਰ ਦਾ ਨੁਕਸਾਨ ਜਿਹੜਾ ਹੋ ਰਿਹਾ 99 5 ਵਾਰਡਾਂ 'ਚ, ਉਹ ਗੰਦ ਦੇ ਢੇਰ ਲੱਗੇ ਪਏ ਨੇ, ਪਾਰਕ ਖਰਾਬ ਹੋਏ ਹੋਏ ਨੇ, ਜਿਮ ਖਰਾਬ ਹੋਏ ਪਏ ਨੇ। ਮਤਲਬ ਜੋ ਡੌਗ ਬਾਈਟ ਤੁਸੀਂ ਦੇਖੀ ਆਸ਼ੂ ਜੀ ਪਰਸੋਂ, ਕਿਵੇਂ ਕੁੱਤੇ ਇੱਕ ਬੱਚੀ ਨੂੰ 7 ਸਾਲ ਦੀ ਨੂੰ ਉਹ ਚੱਕ ਕੇ ਲੈ ਗਏ। ਹਾਲਾਤ ਥੋੜੀ ਨੇ ਉਰੇ ਕੋਈ।
ਨਾਰਦਰਨ ਇੰਡੀਆ ਦਾ ਸਭ ਤੋਂ ਬਿਹਤਰ ABC centre, animal birth control centre ਸਾਡੀ ਸਰਕਾਰ ਦੇ ਟਾਈਮ ਤੇ ਇੱਥੇ ਖੁੱਲ੍ਹਿਆ ਗਿਆ ਤੇ ਉਹਦਾ ਵੀ ਕੰਮ ਕੀ, ਕਿਸ ਤਰੀਕੇ ਕਿੱਦਾਂ ਲਿੱਤਾ ਜਾਂਦਾ, ਤੇ ਹਲੇ ਵੀ ਜੇ ਡੌਗ ਬਾਈਟਸ ਹੋ ਰਹੀਆਂ ਤੇ ਇੱਥੇ ਸਟਰਲਾਈਜੇਸ਼ਨ ਪ੍ਰੋਪਰ ਨਹੀਂ ਹੈ, ਤਾਂ ਇਹ ਨਲਾਇਕੀ ਹੈ।
ਬੜੇ ਸ਼ੌਕ ਨਾਲ ਉਹ ਡੌਗ ਜਿਹੜਾ ਉਹ ਗਾਰਡਨ ਖੋਲ੍ਹਿਆ ਸੀ, ਉਹਦੇ ਪਿੱਛੇ ਵੀ ਗੱਲਾਂ ਹੋਰ ਹੀ ਨਿਕਲੀਆਂ ਵੀ ਉਹ ਕਿਸੇ ਨੂੰ ਪੈਸੇ ਦੇਣ ਲਈ ਉਹ ਸਾਰਾ ਪਾਰਕ ਕਿਸੇ ਦੀ ਦੁਕਾਨ ਖੁਲ੍ਹਾ ਕੇ ਉਹ ਵੀ ਸਾਰਾ ਠੱਪ।
ਕਮਰਸ਼ੀਅਲਾਈਜੇਸ਼ਨ ਕਰਤੀ ਹੈ।
ਦੱਸੋ ਤਾਂ ਸਹੀ ਵੀ ਉਰੇ ਚੱਲ ਕੀ ਰਿਹਾ।
ਬਿੱਟੂ, ਜਿੱਦਾਂ ਕਿ ਸਿਟੀ ਸੈਂਟਰ ਜਿਹੜਾ ਬੜੇ ਚਿਰ ਤੋਂ ਤਕਰੀਬਨ।